Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਲਿਬਰਲ ਪਾਰਟੀ ਦੇ ਚੋਣਾਂ ਜਿੱਤਣ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਪਾਰਕ ਨੀਤੀਆਂ ਦੇ ਬਾਰੇ ਗਲੋਬਲ ਲੀਡਰਸ ਦੇ ਨਾਲ ਕਰ ਰਹੇ ਨੇ ਗੱਲਬਾਤ। ਅਗਲੇ ਹਫ਼ਤੇ ਅਮਰੀਕਾ ਜਾਣ ਦੀ ਵੀ ਚਰਚਾ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੀ ਇਲੈਕਟ੍ਰਿਕ ਕਾਰਾਂ ਸੰਬੰਧੀ ਰਿਬੇਟ ਪ੍ਰੋਗਰਾਮ ਤੇ ਲਗਾਏਗੀ ਰੋਕ, ਇਲੈਕਟ੍ਰਿਕ ਕਾਰਾਂ ਹੋਣਗੀਆਂ ਮਹਿੰਗੀਆਂ। ਮੈਟਰੋ ਵੈਨਕੂਵਰ ਦੇ ਵਿੱਚ ਟ੍ਰਾਂਜ਼ਿਟ ਸਰਵਿਸਿਜ਼ 'ਚ 5% ਦਾ ਹੋਵੇਗਾ ਵਾਧਾ, ਮੈਟਰੋ ਵੈਨਕੂਵਰ ਮੇਅਰਸ ਕੌਂਸਲ ਨੇ ਲਿਆ ਫੈਸਲਾ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਲਿਬਰਲ ਪਾਰਟੀ ਦੀ ਜਿੱਤ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਦੇਸ਼ ਦੀਆਂ ਵਪਾਰਕ ਨੀਤੀਆਂ ਕੀ ਹੋਣਗੀਆਂ, ਇਸ ਬਾਰੇ ਗਲੋਬਲ ਲੀਡਰਾਂ ਦੇ ਨਾਲ ਭਵਿੱਖ ਵਿੱਚ ਗੱਲਬਾਤ ਕੀਤੀ ਜਾਏਗੀ। ਪੀਐਮਓ ਮੁਤਾਬਕ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਕਿੰਗ ਚਾਰਲਸ, ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਅਤੇ ਯੂਰਪੀਅਨ ਯੂਨੀਅਨ ਦੀ ਪ੍ਰੈਜ਼ੀਡੈਂਟ ਐਂਟੋਨੀਓ ਕੋਸਟਾ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵਿੱਚ ਜ਼ੇਲੈਂਸਕੀ ਨੇ ਕਿਹਾ ਕਿ ਕਾਰਨੀ ਵੱਲੋਂ ਵਾਰ ਰੋਕਣ ਤੇ ਸੰਬੰਧੀ ਕਦਮ ਚੁੱਕਣ ਬਾਰੇ ਗੱਲਬਾਤ ਕੀਤੀ ਗਈ ਹੈ ਤੇ ਕੈਨੇਡਾ ਦੀ ਪ੍ਰਧਾਨਗੀ 'ਚ ਹੋਣ ਵਾਲੀ G7 summit ਵਿੱਚ ਇਸ ਬਾਰੇ ਉਸਾਰੂ ਗੱਲਬਾਤ ਕੀਤੀ ਜਾਏਗੀ ਅਤੇ ਉਹਨਾਂ ਯੂਕਰੇਨ ਦੀ ਸਿਕਿਉਰਿਟੀ ਲਈ ਕੈਨੇਡਾ ਦਾ ਧੰਨਵਾਦ ਵੀ ਕੀਤਾ। ਤੇ ਨਾਲੋਂ ਨਾਲ ਚਰਚਾ ਹੈ ਕਿ ਵਲਾਦੀਮੀਰ ਜ਼ੇਲੈਂਸਕੀ G7 ਦੀ ਇਕੱਤਰਤਾ ਦੇ ਮੌਕੇ ਇਸ ਦਾ ਹਿੱਸਾ ਬਣਨਗੇ। ਪੀਐਮਓ ਅਨੁਸਾਰ ਦੋਵੇਂ ਲੀਡਰਾਂ ਨੇ ਟੇਬਲ ਟਾਕ ਜ਼ਰੀਏ ਸ਼ਾਂਤੀ ਸਥਾਪਿਤ ਕਰਨ ਲਈ ਸਹਿਮਤ ਹੋਏ ਨੇ ਤੇ G7 summit ਦੌਰਾਨ ਸੰਪਰਕ 'ਚ ਰਹਿਣ ਉੱਪਰ ਵੀ ਸਹਿਮਤੀ ਬਣੀ ਹੈ। ਤੇ ਯੂਰਪੀਅਨ ਲੀਡਰ ਨੇ ਕਿਹਾ ਕਿ ਇੱਕ ਟਰਸਟਡ ਟ੍ਰੇਡ ਲਈ ਕੈਨੇਡਾ ਦੇ ਭਾਈਵਾਲ ਬਣਨ ਉੱਪਰ ਜ਼ੋਰ ਦਿੱਤਾ ਗਿਆ ਹੈ। ਕੈਨੇਡਾ ਅਤੇ ਯੂਰਪੀਅਨ ਯੂਨੀਅਨ ਦਰਮਿਆਨ ਆਰਥਿਕ ਸਬੰਧ ਮਜ਼ਬੂਤ ਕਰਨ ਉੱਪਰ ਸਹਿਮਤੀ ਵੀ ਦੋਵੇਂ ਲੀਡਰਾਂ ਨੇ ਦਿੱਤੀ ਹੈ। ਜਿੱਤ ਤੋਂ ਬਾਅਦ ਨਵੇਂ ਵਪਾਰਕ ਰਿਸ਼ਤੇ ਸਥਾਪਿਤ ਹੋਣ ਦੀ ਗੱਲ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਦੇ ਵੱਲੋਂ ਅਗਲੇ ਹਫ਼ਤੇ ਵਾਈਟ ਹਾਊਸ ਪੁੱਜ ਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਵੀ ਮੁਲਾਕਾਤ ਕੀਤੀ ਜਾਏਗੀ, ਕਿਉਂਕਿ ਇਸ ਸੰਬੰਧੀ ਟਰੰਪ ਦੇ ਵੱਲੋਂ ਜਾਣਕਾਰੀ ਬੇਸ਼ੱਕ ਸਾਂਝੀ ਕੀਤੀ ਗਈ ਹੈ, ਪਰ ਪੀਐਮਓ ਆਫਿਸ ਨੇ ਇੰਨਾ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Canadian Prime Minister America visit ਕਰਨਗੇ, ਪਰ ਇਸ ਸੰਬੰਧੀ ਕੋਈ ਨਿਰਧਾਰਤ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਪਰ ਇਹ ਆਸ ਪ੍ਰਗਟਾਈ ਜਾ ਰਹੀ ਹੈ ਕਿ ਕਾਰਨੀ ਟਰੰਪ ਦੀ ਮਿਲਣੀ ਤੋਂ ਬਾਅਦ ਦੋਵੇਂ ਮੁਲਕਾਂ 'ਚ ਚੱਲ ਰਹੀ ਟ੍ਰੇਡ ਵਾਰ ਦੇ ਵਿੱਚ ਸ਼ਾਇਦ ਕੁਝ ਠਹਿਰਾਅ ਆ ਸਕਦਾ। ਇਸ ਤੋਂ ਇਲਾਵਾ Canada US Mexico trade agreement ਦੇ ਰਿਨਿਊ ਅਤੇ ਇਸ ਵਿੱਚ ਤਬਦੀਲੀਆਂ ਦੀ ਗੱਲ ਵੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਕਾਰਨ ਇਹ ਮੀਟਿੰਗ ਹੋਰ ਵੀ ਮਹੱਤਵਪੂਰਨ ਬਣ ਜਾਂਦੀ ਹੈ, ਕਿਉਂਕਿ ਟ੍ਰੇਡ ਟਾਈਜ਼ ਮਜ਼ਬੂਤ ਨੇ, ਪਰ ਨਾਲੋਂ ਨਾਲ ਕੈਨੇਡਾ ਦੇ ਵੱਲੋਂ ਹੁਣ ਨਵੇਂ ਟ੍ਰੇਡ ਭਾਈਵਾਲਾਂ ਦੀ ਤਲਾਸ਼ ਵੀ ਕੀਤੀ ਜਾ ਰਹੀ ਹੈ, ਜਿਸ ਲਈ ਯੂਕੇ, ਯੂਰਪੀਅਨ ਯੂਨੀਅਨ ਤੇ ਜਾਪਾਨ ਦਾ ਰਸਤਾ ਅਖਤਿਆਰ ਕੀਤਾ ਜਾ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਹਾਊਸਿੰਗ ਮਾਰਕੀਟ 'ਚ ਸੁਸਤੀ ਲਗਾਤਾਰ ਬਰਕਰਾਰ ਹੈ, ਕਿਉਂਕਿ ਕੈਨੇਡੀਅਨ ਅਰਥ ਵਿਵਸਥਾ ਦਾ ਭਵਿੱਖ ਅਮਰੀਕਾ ਨਾਲ ਟ੍ਰੇਡ ਵਾਰ ਦੀਆਂ ਚਿੰਤਾਵਾਂ ਕਾਰਨ ਖਰੀਦਦਾਰ ਮਾਰਕੀਟ ਵਿੱਚ ਦਿਲਚਸਪੀ ਨਹੀਂ ਦਿਖਾ ਰਿਹਾ, ਕਿਉਂਕਿ ਇਕਨੋਮੀ ਕਿਸ ਦਿਸ਼ਾ ਵਿੱਚ ਜਾਏਗੀ, ਇਸ ਬਾਰੇ ਫਿਲਹਾਲ ਕੁਝ ਸਪਸ਼ਟ ਨਹੀਂ ਹੈ। BC real estate association ਨੇ ਆਪਣੀ 2025 ਦੀ ਸੈਕੰਡ ਕੁਆਟਰ ਦੀ ਹਾਊਸਿੰਗ ਭਵਿੱਖਬਾਣੀ ਕੀਤੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹਨਾਂ ਨੂੰ 2025 ਦੌਰਾਨ ਸੇਲਜ਼ 'ਚ ਮਜ਼ਬੂਤੀ ਆਉਣ ਦੀ ਉਮੀਦ ਸੀ, ਪਰ ਅਜਿਹਾ ਨਹੀਂ ਹੋਇਆ। ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਖਰੀਦਦਾਰ ਸਾਲ ਦੇ ਫਸਟ ਕੁਆਟਰ ਵਿੱਚ ਪਿੱਛੇ ਹਟ ਗਏ। ਲਗਭਗ 85,000 ਸੇਲਜ਼ ਹੋਣ ਦੀ ਉਮੀਦ ਸੀ, ਪਰ ਇਸ ਦੀ ਬਜਾਏ ਸੇਲਜ਼ 20 ਤੋਂ 25% ਘੱਟ ਨੇ, ਕਿਉਂਕਿ ਬਾਇਰ ਵਿੱਚ ਵਿਸ਼ਵਾਸ ਪੈਦਾ ਨਹੀਂ ਹੋ ਰਿਹਾ। ਫਿਲਹਾਲ ਉਹਨਾਂ 'ਚ ਆਰਥਿਕਤਾ ਨੂੰ ਲੈ ਕੇ ਕੁਝ ਸਪਸ਼ਟ ਨਹੀਂ ਹੈ ਤੇ ਲਿਸਟਿੰਗ ਵੱਧ ਰਹੀ ਹੈ, ਜੋ ਕਿ ਇੱਕ ਡੈਕੇਡ ਵਿੱਚ ਸਭ ਤੋਂ ਰਿਕਾਰਡ ਹਾਈ ਪੱਧਰ ਦੇ ਉੱਪਰ ਹੈ। ਮਾਹਰਾਂ ਮੁਤਾਬਕ ਬਾਇਰ ਕੋਲ ਬਹੁਤ ਆਪਸ਼ਨਸ ਨੇ, ਪਰ ਘਰ ਵੇਚਣ ਵਾਲੇ ਵਿਅਕਤੀ ਜਲਦੀ ਕੀਮਤਾਂ ਘਟਾਉਣ ਦੇ ਲਈ ਤਿਆਰ ਨਹੀਂ ਹੈ। ਬੇਸ਼ੱਕ ਸਪਲਾਈ 'ਚ ਵਾਧਾ ਹੋਇਆ, ਪਰ ਪ੍ਰਾਈਸ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਹੋਈ। ਫਰੇਜ਼ਰ ਵੈਲੀ ਅਤੇ ਵੈਨਕੂਵਰ 'ਚ ਕੀਮਤਾਂ 1 ਤੋਂ 2% ਹੇਠਾਂ ਆਈਆਂ ਨੇ, ਪਰ ਪਿਛਲੇ 18 ਮਹੀਨਿਆਂ ਤੋਂ ਪ੍ਰਾਈਸ ਲਗਭਗ ਸਥਿਰ ਬਣੇ ਹੋਏ ਨੇ। ਮਾਹਰਾਂ ਮੁਤਾਬਕ 2024 ਦੇ ਆਖਰੀ ਮਹੀਨਿਆਂ 'ਚ ਮਾਰਕੀਟ 'ਚ ਮਜ਼ਬੂਤੀ ਆਈ ਸੀ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਲਗਾਤਾਰ ਘਟਾਏ ਗਏ, ਜਿਸ ਕਾਰਨ ਬਾਇਰਸ ਹਾਊਸਿੰਗ ਮਾਰਕੀਟ ਦੇ ਵਿੱਚ ਐਂਟਰ ਹੋਣ ਲੱਗੇ ਸਨ। ਪਰ ਅਮਰੀਕਾ 'ਚ ਰਾਸ਼ਟਰਪਤੀ ਚੋਣਾਂ ਤੋਂ ਬਾਅਦ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਟ੍ਰੇਡ ਥ੍ਰੈਟਸ ਦੇ ਚਲਦਿਆਂ ਬਾਇਰ ਇੱਕ ਵਾਰ ਫਿਰ ਤੋਂ ਆਪਣਾ ਪੈਸਾ ਸੇਫ ਆਪਣੇ ਕੋਲ ਰੱਖਣਾ ਚਾਹੁੰਦਾ, ਜਿਸ ਕਾਰਨ ਉਹ ਹਾਊਸਿੰਗ ਮਾਰਕੀਟ ਦੇ ਵਿੱਚ ਐਂਟਰ ਨਹੀਂ ਹੋ ਰਿਹਾ। ਪਰ ਟ੍ਰੇਡ ਟੈਂਸ਼ਨਸ ਨੇ ਮਾਰਕੀਟ ਦੇ ਵਿੱਚ ਠੰਡ ਪੂਰੀ ਤਰ੍ਹਾਂ ਪਸਾਰ ਦਿੱਤੀ ਹੈ ਤੇ ਇਹ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਇਹ ਟ੍ਰੇਡ ਟੈਂਸ਼ਨਸ ਠੀਕ ਨਹੀਂ ਹੋਣਗੀਆਂ, ਉਸ ਸਮੇਂ ਸ਼ਾਇਦ ਬਾਇਰ ਮਾਰਕੀਟ ਦੇ ਵਿੱਚ ਐਂਟਰ ਹੋਣ ਦੇ ਲਈ ਇੰਤਜ਼ਾਰ ਕਰੇਗਾ। ਦੂਜੇ ਪਾਸੇ ਕੌਂਡੋ ਅਤੇ ਟਾਊਨ ਹਾਊਸ ਦੀ ਮਾਰਕੀਟ ਦੇ ਵਿੱਚ ਪ੍ਰਾਈਸ 'ਚ ਗਿਰਾਵਟ ਜ਼ਰੂਰ ਦੇਖੀ ਗਈ ਹੈ। ਖਾਸ ਕਰਕੇ ਕਲੋਜ਼ਿੰਗਸ ਨੂੰ ਲੈ ਕੇ ਵੀ ਕਈ ਪ੍ਰਕਾਰ ਦੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ ਤੇ ਬਹੁਤ ਸਾਰੇ ਕਨਫਲਿਕਟ ਵੀ ਨਜ਼ਰ ਆ ਰਹੇ ਨੇ, ਜੋ ਸਪਸ਼ਟ ਰੂਪ ਦੇ ਵਿੱਚ ਹਾਊਸਿੰਗ ਮਾਰਕੀਟ 'ਚ ਅਸਥਿਰਤਾ ਅਤੇ ਸੁਸਤੀ ਦਾ ਸੰਕੇਤ ਨੇ। BC ਵਿੱਚ ਨਵੀਂ ਇਲੈਕਟ੍ਰਿਕ ਕਾਰ ਖਰੀਦਣੀ ਹੁਣ ਮਹਿੰਗੀ ਹੋ ਸਕਦੀ ਹੈ, ਕਿਉਂਕਿ ਪ੍ਰੋਵਿੰਸ ਦੇ ਕਾਰ ਡੀਲਰਾਂ ਨੇ ਪ੍ਰੀਮੀਅਰ ਡੇਵਿਡ ਈਬੀ ਸਰਕਾਰ ਵੱਲੋਂ ਇਲੈਕਟ੍ਰਿਕ ਵਹੀਕਲਸ ਰਿਬੇਟ ਪ੍ਰੋਗਰਾਮ ਨੂੰ ਰੋਕਣ ਦੇ ਜਵਾਬ ਦੇ ਵਿੱਚ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਸਾਲ ਦੇ ਸ਼ੁਰੂ 'ਚ ਪਹਿਲਾਂ ਫੈਡਰਲ ਸਰਕਾਰ ਨੇ ਆਪਣੀ ਰਿਬੇਟ ਬੰਦ ਕਰ ਦਿੱਤੀ ਤੇ ਹੁਣ BC ਦੇ ਐਨਰਜੀ ਮਿਨਿਸਟਰ ਐਡਰੀਅਨ ਡਿਕਸ ਨੇ ਕਿਹਾ ਕਿ ਸੂਬਾ ਆਪਣੇ ਕਲੀਨ BC climate programme ਦਾ ਰਿਵਿਊ ਕਰਦੇ ਹੋਏ ਆਪਣੀ ਰਿਬੇਟ ਪ੍ਰੋਗਰਾਮ ਨੂੰ ਰੋਕ ਰਿਹਾ ਹੈ। ਕਾਰ ਡੀਲਰਸ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਨਵੀਆਂ ਇਲੈਕਟ੍ਰਿਕ ਕਾਰਾਂ ਦੇ ਪ੍ਰਾਈਸ ਬਹੁਤ ਸਾਰੇ ਲੋਕਾਂ ਨੂੰ ਮਹਿੰਗੇ ਲੱਗਣਗੇ ਤੇ ਪਹੁੰਚ ਤੋਂ ਬਾਹਰ ਵੀ ਹੋ ਸਕਦੇ ਨੇ। ਨਵੀਂ ਕਾਰ ਡੀਲਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਬਲੇਅਰ ਕੁਐਲੀ ਨੇ ਕਿਹਾ ਕਿ ਇਲੈਕਟ੍ਰਿਕ ਕਾਰਾਂ ਦੀ ਕੀਮਤ ਅਜੇ ਵੀ ਗੈਸ ਨਾਲ ਚੱਲਣ ਵਾਲੀਆਂ ਕਾਰਾਂ ਤੋਂ ਜ਼ਿਆਦਾ ਹੈ ਅਤੇ ਇਸ ਪਾੜੇ ਨੂੰ ਘੱਟ ਕਰਨ ਦੇ ਲਈ ਕਿਸੇ ਨਾ ਕਿਸੇ ਤਰ੍ਹਾਂ ਦੀ support ਦੀ ਜ਼ਰੂਰਤ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਨੇ ਆਪਣੇ ਇਲੈਕਟ੍ਰਿਕ ਵਾਹਨ ਰਿਬੇਟ ਪ੍ਰੋਗਰਾਮ ਤਹਿਤ ਲੋਕਾਂ ਨੂੰ ਇਲੈਕਟ੍ਰਿਕ ਵਹੀਕਲ ਖਰੀਦਣ ਦੇ ਵਾਸਤੇ ਉਤਸ਼ਾਹਿਤ ਕਰਨ ਲਈ 650 ਮਿਲੀਅਨ ਡਾਲਰ ਤੋਂ ਜ਼ਿਆਦਾ ਖਰਚ ਕੀਤੇ ਨੇ। ਮੈਟਰੋ ਵੈਨਕੂਵਰ ਦੇ ਲੋਕਾਂ ਲਈ ਇਹ ਕਾਫੀ ਕਾਰਗਰ ਸਿੱਧ ਹੋਇਆ, ਕਿਉਂਕਿ ਇਸ ਇਲਾਕੇ ਦੇ ਵਿੱਚ ਜ਼ਿਆਦਾ ਇਲੈਕਟ੍ਰਿਕ ਕਾਰਾਂ ਖਰੀਦੀਆਂ ਗਈਆਂ ਨੇ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਵੀ ਇਸੇ ਤਰਜ਼ ਦੇ ਉੱਪਰ ਰਿਬੇਟ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਇਸ ਤੇ ਫੰਡ ਖਤਮ ਹੋਣ ਤੋਂ ਬਾਅਦ ਇਸ ਨੂੰ ਅੱਗੇ ਨਹੀਂ ਵਧਾਇਆ ਗਿਆ, ਜਿਸ ਕਾਰਨ ਇਲੈਕਟ੍ਰਿਕ ਵਹੀਕਲਸ ਦੀਆਂ ਕੀਮਤਾਂ ਵੱਧ ਗਈਆਂ ਸਨ। ਪਰ ਪ੍ਰੋਵਿੰਸ਼ੀਅਲ ਰਿਬੇਟ ਦੇ ਚਲਦਿਆਂ BC ਦੇ ਵਿੱਚ ਫਿਰ ਵੀ ਇਸ ਪਾੜੇ ਨੂੰ ਘੱਟ ਕਰਨ ਦੇ ਲਈ ਲਗਾਤਾਰ ਸਰਕਾਰ ਦੇ ਵੱਲੋਂ ਯੋਗਦਾਨ ਪਾਇਆ ਗਿਆ ਸੀ। ਪਰ ਹੁਣ ਕਲਾਈਮੇਟ ਚੇਂਜ ਪ੍ਰੋਗਰਾਮ ਨੂੰ ਰਿਵਿਊ ਕਰਦੇ ਹੋਏ ਜੇਕਰ ਸਰਕਾਰ ਪੱਕੇ ਤੌਰ ਤੇ ਇਸ ਰਿਬੇਟ ਪ੍ਰੋਗਰਾਮ ਨੂੰ ਰੋਕ ਦਿੰਦੀ ਹੈ ਤਾਂ ਇਲੈਕਟ੍ਰਿਕ ਵਹੀਕਲਸ ਦੀਆਂ ਸੇਲਸ ਦੇ ਉੱਪਰ ਅਸਰ ਜ਼ਰੂਰ ਪਏਗਾ ਤੇ 2033 ਤੱਕ ਜ਼ੀਰੋ ਐਮਿਸ਼ਨ ਕਲਾਈਮੇਟ ਟੀਚੇ ਨੂੰ ਵੀ ਇਸ ਦੇ ਨਾਲ ਝਟਕਾ ਲੱਗ ਸਕਦਾ ਹੈ, ਕਿਉਂਕਿ ਕੈਨੇਡਾ ਭਰ ਦੇ ਵਿੱਚ ਵਹੀਕਲਸ ਦਾ ਪੋਲਿਊਸ਼ਨ ਇੱਕ ਵੱਡਾ ਕਾਰਨ ਹੈ। ਮੈਟਰੋ ਵੈਨਕੂਵਰ ਦੇ ਲੋਕਾਂ ਲਈ ਬਿਹਤਰ ਟ੍ਰਾਂਜ਼ਿਟ ਸਰਵਿਸਿਜ਼ ਦੇਣ ਦੇ ਲਈ ਮੇਅਰਜ਼ ਕੌਂਸਲ ਵੱਲੋਂ 2025 ਦੌਰਾਨ ਇਨਵੈਸਟਮੈਂਟ ਵਧਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਨਾਲ ਨਵੇਂ ਰੂਟਸ ਸ਼ੁਰੂ ਹੋਣ ਦੀ ਉਮੀਦ ਵੀ ਹੈ। ਬੇਸ਼ੱਕ ਫੰਡਾਂ ਦੀ ਘਾਟ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣਿਆ ਰਿਹਾ, ਪਰ ਇਸੇ ਦੌਰਾਨ ਸਰੀ 'ਚ ਕਿੰਗ ਜਾਰਜ ਦੇ ਨਾਲ-ਨਾਲ ਬਰਨਬੀ ਅਤੇ ਨਾਰਥ ਸ਼ੋਰ ਦਰਮਿਆਨ, ਲੈਂਗਲੀ ਅਤੇ ਮੈਪਲ ਰਿਜ ਦਰਮਿਆਨ ਨਵੇਂ ਰੈਪਿਡ ਕੋਰੀਡੋਰਸ ਦਾ ਕੰਮ ਅੱਗੇ ਵਧਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਇਨਵੈਸਟਮੈਂਟ ਲਈ ਕਈ ਯੋਜਨਾਵਾਂ ਪੇਸ਼ ਕੀਤੀਆਂ ਗਈਆਂ ਨੇ, ਜਿਸ ਤਹਿਤ ਫੰਡ ਦਿੱਤਾ ਜਾਏਗਾ। 2025 ਚ ਔਸਤਨ ਫੈਮਿਲੀ ਦੇ ਪ੍ਰਾਪਰਟੀ ਟੈਕਸ ਦੇ ਵਿੱਚ ਇਸ ਨਾਲ 20 ਡਾਲਰ ਦਾ ਵਾਧਾ ਹੋਏਗਾ ਤੇ ਜੁਲਾਈ 2026 ਦੀ ਸ਼ੁਰੂਆਤ ਤੋਂ 14 ਸੈਂਟ ਕਿਰਾਏ ਦੇ ਵਿੱਚ ਵੀ ਵਾਧਾ ਕੀਤਾ ਜਾਏਗਾ। ਟਰਾਂਸਲਿੰਕ ਅਨੁਸਾਰ BC ਸਰਕਾਰ ਵੀ ਟ੍ਰਾਂਜ਼ਿਟ ਖੇਤਰ ਦੇ ਵਿੱਚ ਇਨਵੈਸਟਮੈਂਟ ਕਰ ਰਹੀ ਹੈ, ਜਿਸ ਤਹਿਤ 312 ਮਿਲੀਅਨ ਡਾਲਰ ਦਾ ਯੋਗਦਾਨ ਅਤੇ ਹੋਰ ਸੋਰਸਸ ਤੋਂ ਵੀ ਰੈਵਨਿਊ ਜਨਰੇਟ ਹੋਏਗਾ। ਟਰਾਂਸਲਿੰਕ ਹਰ ਸਾਲ 5.5 ਮਿਲੀਅਨ ਘੰਟੇ ਦੀ ਸੇਵਾ ਪ੍ਰਦਾਨ ਕਰਦੀ ਹੈ, ਜਿਸ ਵਿੱਚ ਬੱਸਾਂ, ਕਮਿਊਟਰ ਟ੍ਰੇਨਜ਼, ਸੀ ਬੱਸ ਅਤੇ ਸਪੈਸ਼ਲ ਰੂਟਸ ਦੇ ਉੱਪਰ ਸ਼ਟਲ ਬੱਸ ਸਰਵਿਸ ਸ਼ਾਮਲ ਹੈ ਅਤੇ ਇਸ ਨੂੰ ਹਰ ਸਾਲ ਲਗਭਗ 600 ਮਿਲੀਅਨ ਡਾਲਰ ਦੇ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਅਨੁਸਾਰ 5% ਸਰਵਿਸਿਜ਼ ਦੇ ਵਿੱਚ ਵਾਧਾ ਕੀਤਾ ਜਾਏਗਾ ਅਤੇ ਇਸ ਦੀ ਭਰਪਾਈ ਦੇ ਲਈ ਜੋ ਖਰਚਾ ਆਏਗਾ, ਉਸ ਦੇ ਲਈ ਕਈ ਰਾਹ ਅਪਣਾਏ ਜਾਣਗੇ ਤੇ ਇਸੇ ਤਹਿਤ ਹੀ ਟਿਲਬਰੀ ਇੰਡਸਟਰੀਅਲ ਪਾਰਕ ਡੈਲਟਾ ਤੱਕ ਵੀ ਬੱਸ ਸਰਵਿਸਿਜ਼ ਦੀ ਵਰਤੋਂ ਹੁਣ ਭਵਿੱਖ ਦੇ ਵਿੱਚ ਹੋ ਸਕੇਗੀ। ਪਰ ਇਸ ਖਰਚਿਆਂ ਦੀ ਭਰਪਾਈ ਕਰਨ ਦੇ ਲਈ ਵੱਖ-ਵੱਖ ਤਰੀਕਿਆਂ ਦੇ ਤਹਿਤ ਪ੍ਰਾਪਰਟੀ ਟੈਕਸ ਦੇ ਵਿੱਚ ਲੈਵੀ 'ਚ ਵਾਧਾ ਕੀਤਾ ਜਾਏਗਾ, ਪਾਰਕਿੰਗ ਫੀਸਾਂ ਦੇ ਵਿੱਚ ਵੀ ਵਾਧਾ ਸ਼ਾਮਲ ਹੋਏਗਾ, ਜਿੱਥੋਂ ਕਿ ਇਹ ਰੈਵਨਿਊ ਜਨਰੇਟ ਕੀਤਾ ਜਾਏਗਾ ਤੇ ਉਸ ਤਹਿਤ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਟ੍ਰਾਂਜ਼ਿਟ ਸਰਵਿਸਿਜ਼ ਨੂੰ ਬਿਹਤਰ ਬਣਾਇਆ ਜਾਏਗਾ। 50 ਰੂਟਸ ਐਸੇ ਨੇ ਜਿੱਥੇ ਕਿ ਇਸ ਸਮੇਂ ਕਾਫੀ ਰਸ਼ ਬੱਸਾਂ ਦੇ ਵਿੱਚ ਰਹਿੰਦਾ ਗਾ, ਉੱਥੇ ਨਵੀਆਂ ਬੱਸਾਂ ਚਲਾਉਣ ਅਤੇ ਤਿੰਨ ਹੋਰ ਰੈਪਿਡ ਰੂਟਸ ਦੀ ਤਲਾਸ਼ ਕਰਨ ਦੇ ਲਈ ਕਦਮ ਅੱਗੇ ਵਧਾਏ ਜਾਣਗੇ। ਨਾਰਥ ਅਮਰੀਕਾ ਦੇ ਵਿੱਚ ਬੇਸ਼ੱਕ ਮੇਜ਼ਲ ਭਾਵ ਕਿ ਖਸਰੇ ਦੇ ਕੇਸ ਪਿਛਲੇ ਸਮੇਂ ਦੌਰਾਨ ਸਾਹਮਣੇ ਨਹੀਂ ਆਏ ਤੇ ਖਸਰੇ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਸੀ, ਪਰ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਦੁਬਾਰਾ ਤੋਂ ਮੀਜ਼ਲਸ ਦੇ ਕੇਸ ਸਾਹਮਣੇ ਆ ਰਹੇ ਨੇ। ਓਨਟਾਰੀਓ ਨੇ ਖਸਰੇ ਦੇ ਮਾਮਲਿਆਂ 'ਚ ਹੁਣ ਤੱਕ ਦਾ ਸਭ ਤੋਂ ਵੱਡਾ ਵਾਧਾ ਦਰਜ ਕੀਤਾ ਹੈ। ਪਿਛਲੇ ਇੱਕ ਹਫ਼ਤੇ ਵਿੱਚ ਪ੍ਰੋਵਿੰਸ 'ਚ 223 ਮਾਮਲੇ ਸਾਹਮਣੇ ਆਏ ਨੇ। ਇਸ ਨਾਲ ਓਨਟਾਰੀਓ ਦੇ ਵਿੱਚ ਅਕਤੂਬਰ ਤੋਂ ਹੁਣ ਤੱਕ ਖਸਰੇ ਦੇ ਵਾਇਰਸ ਨਾਲ ਬਿਮਾਰ ਪੈਣ ਵਾਲੇ ਲੋਕਾਂ ਦੀ ਗਿਣਤੀ 1243 ਹੋ ਗਈ ਹੈ। ਪਬਲਿਕ ਹੈਲਥ ਓਨਟਾਰੀਓ ਨੇ ਇੱਕ ਰਿਪੋਰਟ ਵਿੱਚ ਕਿਹਾ ਹੈ ਕਿ ਇਸ ਦੇ ਨਾਲ ਅਫੈਕਟਡ 84 ਲੋਕਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਨ੍ਹਾਂ ਚੋਂ 63 ਬੱਚੇ ਵੀ ਸ਼ਾਮਲ ਨੇ। ਇਸ ਤੋਂ ਇਲਾਵਾ 8 ਮਰੀਜ਼ ਇੰਟੈਂਸਿਵ ਕੇਅਰ ਵਿੱਚ ਦਾਖਲ ਨੇ। East West Public Health Unit ਦੇ ਡਾਕਟਰ ਨੀਟਰੋਨ ਨੇ ਕਿਹਾ ਕਿ ਖਸਰੇ ਕਾਰਨ ਹਸਪੀਟਲ ਵਿੱਚ ਦਾਖਲ ਰਹਿਣ ਦੇ ਲਈ ਮਿਆਦ ਔਸਤਨ 3 ਦੀ ਹੈ, ਪਰ 1 ਤੋਂ 11 ਦਿਨ ਦੇ ਲਈ ਵੀ ਕਈਆਂ ਨੂੰ ਰੱਖਣਾ ਪੈ ਰਿਹਾ ਹੈ। ਉਧਰ ਅਲਬਰਟਾ ਵਿੱਚ ਵੀ 70 ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ 9 ਮਰੀਜ਼ ਹਸਪੀਟਲ 'ਚ ਦਾਖਲ ਨੇ। ਇਸ ਵਾਰ ਨਾਰਥ ਅਮਰੀਕਾ ਦੇ ਵਿੱਚ ਖਸਰੇ ਦੇ ਕਾਫੀ ਮਾਮਲੇ ਸਾਹਮਣੇ ਆ ਰਹੇ ਨੇ ਤੇ ਪੂਰੇ ਨਾਰਥ ਅਮਰੀਕਾ 'ਚ ਹੁਣ ਤੱਕ 2500 ਕੇਸ ਸਾਹਮਣੇ ਆ ਚੁੱਕੇ ਨੇ। ਇਸ ਤੋਂ ਇਲਾਵਾ ਅਰਜਨਟੀਨਾ, ਬ੍ਰਾਜ਼ੀਲ, ਅਮਰੀਕਾ, ਮੈਕਸੀਕੋ ਤੇ ਕੈਨੇਡਾ ਦੇ ਵਿੱਚ ਖਸਰੇ ਦੇ ਕੇਸ ਭਵਿੱਖ ਦੇ ਵਿੱਚ ਵੱਧ ਰਹੇ ਨੇ। ਇਸ ਨੂੰ ਲੈ ਕੇ ਸਿਹਤ ਮਾਹਰ ਵੀ ਚਿੰਤਾਵਾਂ ਪ੍ਰਗਟਾ ਰਹੇ ਨੇ ਤੇ ਨਾਲੋਂ ਨਾਲ ਜਿਨ੍ਹਾਂ ਲੋਕਾਂ ਨੇ ਵੈਕਸੀਨੇਸ਼ਨ ਨਹੀਂ ਲਗਾਈ, ਉਹਨਾਂ ਦੇ ਲਈ ਇਹ ਜ਼ਿਆਦਾ ਖਤਰਾ ਬਣ ਸਕਦਾ ਹੈ, ਜਿਸ ਕਾਰਨ ਲੋਕਾਂ ਨੂੰ ਫੁੱਲੀ ਵੈਕਸੀਨੇਟ ਹੋਣ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ। ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਪਿਛਲੇ ਸਮੇਂ ਦੌਰਾਨ ਟ੍ਰੇਡ ਵਾਰ ਦੇ ਚਲਦਿਆਂ ਕਈ ਪ੍ਰਕਾਰ ਦੀਆਂ ਟੈਂਸ਼ਨਸ ਖੜੀਆਂ ਹੋਈਆਂ ਨੇ ਤੇ ਕੈਨੇਡੀਅਨ ਫੈਡਰਲ ਇਲੈਕਸ਼ਨ ਵੀ ਇਸੇ ਚੀਜ਼ ਦੇ ਉੱਪਰ ਹੀ ਫੋਕਸ ਰਹੀ ਹੈ। ਕੈਨੇਡਾ ਸਰਕਾਰ ਵੱਲੋਂ 19 ਬਿਲੀਅਨ ਡਾਲਰ ਦੇ ਅਮਰੀਕਾ ਮੇਡ ਫਾਈਟਰ ਜੈਟਸ ਖਰੀਦਣ ਦੇ ਸੰਬੰਧੀ ਐਗਰੀਮੈਂਟ ਨੂੰ ਰਿਵਿਊ ਕੀਤਾ ਜਾ ਰਿਹਾ ਹੈ, ਪਰ ਡਿਫੈਂਸ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਨਾਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਰਾਜ਼ ਹੋ ਸਕਦੇ ਨੇ, ਕਿਉਂਕਿ ਤਾਜ਼ਾ ਮਾਹੌਲ ਦੇ ਵਿੱਚ ਆਟਵਾ ਅਤੇ ਵਾਸ਼ਿੰਗਟਨ ਨਵੇਂ ਆਰਥਿਕ ਅਤੇ ਸੁਰੱਖਿਆ ਸਬੰਧਾਂ ਉੱਪਰ ਗੱਲਬਾਤ ਦੀ ਤਿਆਰੀ ਕਰ ਰਹੇ ਨੇ। ਮਾਰਕ ਕਾਰਨੀ ਨੇ ਮਾਰਚ ਵਿੱਚ ਪ੍ਰਧਾਨ ਮੰਤਰੀ ਵਜੋਂ ਅਹੁਦਾ ਸੰਭਾਲਣ ਤੋਂ ਬਾਅਦ ਲੌਕਹੀਡ ਮਾਰਟਿਨ ਤੋਂ F-35 fighter jets ਦੀ ਖਰੀਦ ਐਗਰੀਮੈਂਟ ਨੂੰ ਰਿਵਿਊ ਕਰਨ ਦੇ ਹੁਕਮ ਦਿੱਤੇ ਸਨ, ਕਿਉਂਕਿ ਉਸ ਸਮੇਂ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਟ੍ਰੇਡ ਵਾਰ ਗੰਭੀਰ ਰੂਪ ਧਾਰ ਚੁੱਕੀ ਸੀ। ਨੈਸ਼ਨਲ ਸਿਕਿਉਰਿਟੀ ਡਿਪਾਰਟਮੈਂਟ ਦੇ ਇੱਕ ਸਪੋਕਸਪਰਸਨ ਨੇ ਕਿਹਾ ਕਿ ਔਸਤਨ F-35 ਦੀ ਖਰੀਦ ਰਿਵਿਊ ਹੋ ਰਹੀ ਹੈ, ਪਰ ਫਿਲਹਾਲ ਉਹ ਇਸ ਗੱਲ ਦੀ ਜਾਣਕਾਰੀ ਨਹੀਂ ਦੇ ਸਕਦੇ ਕਿ ਇਹ ਕਦੋਂ ਤੱਕ ਪੂਰੀ ਹੋ ਜਾਏਗੀ। ਹਾਲਾਂਕਿ ਡਿਫੈਂਸ ਐਕਸਪਰਟਸ ਦਾ ਮੰਨਣਾ ਹੈ ਕਿ ਨੈਸ਼ਨਲ ਸਿਕਿਉਰਿਟੀ ਅਤੇ ਡਿਫੈਂਸ ਡਿਪਾਰਟਮੈਂਟ ਅਤੇ ਕੈਨੇਡੀਅਨ ਮਿਲਟਰੀ ਵੱਲੋਂ F-35 ਦੀ ਖਰੀਦ ਨੂੰ ਰੱਦ ਕਰਨ ਦਾ ਸਮਰਥਨ ਕਰਨ ਦੀ ਸੰਭਾਵਨਾ ਘੱਟ ਹੈ, ਕਿਉਂਕਿ ਇਸ ਦੇ ਨਾਲ ਦੋਵੇਂ ਮੁਲਕਾਂ ਦੇ ਵਿੱਚ ਕਈ ਸਬੰਧਾਂ 'ਚ ਵਿਗਾੜ ਆ ਸਕਦੇ ਨੇ। ਤੇ ਨਾਲੋਂ ਨਾਲ ਇਹ ਵੀ ਆਖਿਆ ਜਾ ਰਿਹਾ ਹੈ ਕਿ ਅਮਰੀਕਾ ਤੇ ਕੈਨੇਡਾ ਦੀਆਂ ਆਰਮਡ ਫੋਰਸਸ ਦੇ ਵੱਲੋਂ ਹਰ ਆਪਰੇਸ਼ਨਸ ਦੇ ਵਿੱਚ ਇਕੱਠੀ ਭਾਗੀਦਾਰੀ ਕੀਤੀ ਜਾਂਦੀ ਹੈ, ਕਿਉਂਕਿ ਨਾਟੋ ਅਲਾਇੰਸ ਦੇ ਤਹਿਤ ਵੀ ਦੋਵੇਂ ਮੁਲਕਾਂ ਦੀਆਂ ਫੋਰਸਸ ਇਕੱਠੀਆਂ ਜਾਂਦੀਆਂ ਨੇ, ਜਿਸ ਤਹਿਤ ਹੀ ਅਮਰੀਕਾ ਤੋਂ F-35 ਖਰੀਦਣ ਦਾ ਫੈਸਲਾ ਕੀਤਾ ਗਿਆ ਸੀ, ਕਿਉਂਕਿ ਇਹਨਾਂ ਨੂੰ ਆਪਰੇਟ ਕਰਨਾ ਤੇ ਆਰਮੀ ਦੇ ਫੌਜੀਆਂ ਨੂੰ ਟ੍ਰੇਨਡ ਕਰਨਾ ਇਸ ਦੇ ਨਾਲ ਸੁਖਾਲਾ ਬਣ ਜਾਂਦਾਗਾ। ਬੇਸ਼ੱਕ ਇਸ ਐਗਰੀਮੈਂਟ ਦੇ ਰੱਦ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਰਿਵਿਊ ਕਿੰਨੇ ਚਿਰ 'ਚ ਕੰਪਲੀਟ ਹੁੰਦਾ ਇਹ ਜ਼ਰੂਰ ਦੇਖਣਾ ਹੋਏਗਾ। ਪਰ ਇਸੇ ਦੌਰਾਨ ਹੀ ਕੈਨੇਡੀਅਨ ਪ੍ਰਧਾਨ ਮੰਤਰੀ ਅਮਰੀਕਾ ਦੀ ਫੇਰੀ ਉੱਪਰ ਵੀ ਜਾ ਰਹੇ ਨੇ, ਜਿਸ ਦੇ ਬਾਅਦ ਦੋਵੇਂ ਮੁਲਕਾਂ 'ਚ ਸੰਬੰਧ ਠੀਕ ਹੋਣ ਦੀਆਂ ਸੰਭਾਵਨਾਵਾਂ ਨੇ। ਟੈਰੇਬੋਨ ਰਾਈਡਿੰਗ ਜੋ ਕਿ ਪਹਿਲਾਂ ਲਿਬਰਲਸ ਦੇ ਹਿੱਸੇ ਆਈ ਸੀ, ਪਰ ਹੁਣ ਇਲੈਕਸ਼ਨ ਕੈਨੇਡਾ ਦੇ ਵੱਲੋਂ ਦੁਬਾਰਾ ਰਿਵਿਊ ਤੋਂ ਬਾਅਦ ਇਹ ਬਲਾਕ ਕਿਊਬਿਕੋਆ ਦੀ ਝੋਲੀ ਪਾ ਦਿੱਤੀ ਗਈ ਹੈ, ਜਿਸ ਦੇ ਨਾਲ ਫੈਡਰਲ ਲਿਬਰਲਸ ਦੀਆਂ ਸੀਟਾਂ 169 ਤੋਂ ਘਟ ਕੇ 168 ਰਹਿ ਗਈਆਂ ਨੇ ਤੇ ਬਲਾਕ ਦੀਆਂ ਸੀਟਾਂ 23 ਹੋ ਗਈਆਂ ਨੇ। ਕੈਨੇਡਾ ਦੇ ਵਿੱਚ ਬੇਸ਼ੱਕ ਫੈਡਰਲ ਇਲੈਕਸ਼ਨ ਦੇ ਰਿਜ਼ਲਟ ਆ ਚੁੱਕੇ ਨੇ ਤੇ ਮਿਨੋਰਟੀ ਲਿਬਰਲ ਗਵਰਨਮੈਂਟ ਬਣਨਾ ਲਗਭਗ ਤੈਅ ਹੈ, ਪਰ ਇਸੇ ਸਮੇਂ ਦੌਰਾਨ ਹੀ ਇਲੈਕਸ਼ਨ ਕੈਨੇਡਾ ਵੱਲੋਂ ਆਪਣੀ ਵੈਲੀਡੇਸ਼ਨ ਪ੍ਰਕਿਰਿਆ ਦੌਰਾਨ ਦੋ ਵਾਰ ਰਿਜ਼ਲਟਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਦੌਰਾਨ ਟੈਰੇਬੋਨ ਰਾਈਡਿੰਗ ਹੁਣ ਬਲਾਕ ਕਿਊਬਿਕੋਆ ਦੀ ਝੋਲੀ ਪਾਈ ਗਈ ਹੈ। ਨਤੀਜਿਆਂ ਵਾਲੇ ਦਿਨ ਲਿਬਰਲਸ ਇਸ ਸੀਟ ਉੱਪਰ 35 ਵੋਟਾਂ ਦੇ ਨਾਲ ਅੱਗੇ ਸਨ। ਹੁਣ ਬਲਾਕ ਉਮੀਦਵਾਰ ਨਾਥਲੀ ਸਿੰਕਲੇਅਰ ਡੇਸਗੈਨੇ ਨੂੰ 44 ਵੋਟਾਂ ਦੇ ਫਰਕ ਦੇ ਨਾਲ ਅੱਗੇ ਦੱਸਿਆ ਜਾ ਰਿਹਾ ਹੈ। ਇਸ ਨਾਲ ਲਿਬਰਲਸ, ਜਿਨ੍ਹਾਂ ਕੋਲ ਪਹਿਲਾਂ ਹੀ ਮਿਨੋਰਟੀ 'ਚ 169 ਸੀਟਾਂ ਸਨ, ਉਹ ਹੁਣ ਘਟ ਕੇ 168 ਰਹਿ ਗਈਆਂ ਨੇ ਤੇ ਬਲਾਕ ਕਿਊਬਿਕੋਆ ਕੋਲ 23 ਸੀਟਾਂ ਹੋ ਗਈਆਂ ਨੇ। ਵੈਲੀਡੇਸ਼ਨ ਪ੍ਰਕਿਰਿਆ, ਜੋ ਕਿ ਅਧਿਕਾਰਤ ਤੌਰ ਤੇ ਦੁਬਾਰਾ ਗਿਣਤੀ ਤੋਂ ਵੱਖਰੀ ਹੈ, ਇਲੈਕਸ਼ਨ ਕੈਨੇਡਾ ਲਈ ਇਲੈਕਸ਼ਨ ਨਾਈਟ ਨੂੰ ਰਿਪੋਰਟ ਕੀਤੇ ਜਾਣ ਵਾਲੇ ਅਣਅਧਿਕਾਰਤ ਨਤੀਜਿਆਂ ਦੀ ਪੁਸ਼ਟੀ ਕਰਨ ਦਾ ਇਹ ਤਰੀਕਾ ਗਾ। ਹਰੇਕ ਸਥਾਨਕ ਰਿਟਰਨਿੰਗ ਅਫਸਰ ਹਰੇਕ ਪੋਲਿੰਗ ਸਟੇਸ਼ਨ ਦੁਆਰਾ ਰਿਪੋਰਟ ਕੀਤੇ ਗਏ ਰਿਜ਼ਲਟਸ ਦੀ ਜਾਂਚ ਕਰਦਾ ਹੈ ਤਾਂ ਜੋ ਕਿਸੇ ਸੰਭਾਵੀ ਗਲਤੀਆਂ ਨੂੰ ਦੂਰ ਕੀਤਾ ਜਾ ਸਕੇ। ਇਲੈਕਸ਼ਨ ਕੈਨੇਡਾ ਦੇ ਬੁਲਾਰੇ ਮੈਥਿਊ ਮੈਕਕੇਨਾ ਨੇ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਦੱਸਿਆ ਕਿ ਜਦੋਂ ਤੁਸੀਂ ਸੈਂਕੜੇ ਜਾਂ ਹਜ਼ਾਰਾਂ ਪੋਲਿੰਗ ਸਥਾਨਾਂ ਅਤੇ ਬਹੁਤ ਸਾਰੇ ਨਤੀਜਿਆਂ ਬਾਰੇ ਗੱਲ ਕਰ ਰਹੇ ਹੋ ਤਾਂ ਗਲਤੀਆਂ ਹੋ ਸਕਦੀਆਂ ਨੇ, ਭਾਵੇਂ ਇਹ ਫੋਨ ਉੱਤੇ ਕੁਝ ਗਲਤ ਸੁਣਿਆ ਜਾਵੇ ਜਾਂ ਕੋਈ ਗਲਤੀ ਨਾਲ ਕੀਬੋਰਡ ਉੱਤੇ ਗਲਤ ਨੰਬਰ ਟਾਈਪ ਕਰ ਦੇਵੇ। ਅਧਿਕਾਰਤ ਪ੍ਰਕਿਰਿਆ ਤੋਂ ਬਾਅਦ ਜਿੱਤ ਹਾਰ ਦਾ ਫਰਕ ਥੋੜ੍ਹਾ ਹੋਣ ਕਰਕੇ ਇਸ ਸੀਟ ਉੱਪਰ ਮੁੜ ਤੋਂ ਗਿਣਤੀ ਹੋਏਗੀ। ਦੱਸਣਯੋਗ ਹੈ ਕਿ ਜੇਕਰ ਕੋਈ ਕੈਂਡੀਡੇਟ ਕੁੱਲ ਵੋਟਾਂ ਦੇ 0.1% ਤੋਂ ਘੱਟ ਵੋਟਾਂ ਨਾਲ ਜਿੱਤਦਾ ਹੈ ਤਾਂ ਅਧਿਕਾਰਤ ਦੁਬਾਰਾ ਰੀਕਾਊਂਟਿੰਗ ਹੁੰਦੀ ਹੈ। ਰੀਕਾਊਂਟਿੰਗ ਗਿਣਤੀ ਦੇ ਨਾਲ ਨਾਲ ਵੱਖ-ਵੱਖ ਰਾਈਡਿੰਗਾਂ ਵਿੱਚ ਉਲਟਫੇਰ ਵੀ ਹੁੰਦਾ ਗਾ। 2021 ਚ ਬਲਾਕ ਉਮੀਦਵਾਰ ਨੂੰ ਉਸ ਸਮੇਂ ਦੀ ਚੈਟੋਗੁਏ ਲੈਕਲੋ ਨਾਮੀ ਰਾਈਡਿੰਗ ਤੋਂ ਜੇਤੂ ਘੋਸ਼ਿਤ ਕੀਤਾ ਗਿਆ ਸੀ, ਪਰ 2 ਹਫ਼ਤਿਆਂ ਬਾਅਦ ਇੱਕ ਅਧਿਕਾਰਤ ਮੁੜ ਗਿਣਤੀ ਨੇ ਲਿਬਰਲ ਉਮੀਦਵਾਰ ਨੂੰ ਜਿਤਾ ਦਿੱਤਾ। ਇਸ ਤੋਂ ਇਲਾਵਾ ਨਿਊਫਾਊਂਡਲੈਂਡ ਦੀ ਇੱਕ ਰਾਈਡਿੰਗ ਵਿੱਚ ਵੀ ਮੁੜ ਗਿਣਤੀ ਹੋਣੀ ਹੈ, ਜਿੱਥੇ ਲਿਬਰਲ ਉਮੀਦਵਾਰ ਨੇ ਕੰਜ਼ਰਵੇਟਿਵ ਨੂੰ 12 ਵੋਟਾਂ ਦੇ ਨਾਲ ਹਰਾਇਆ। ਬੇਸ਼ੱਕ ਇਸ ਵਿੱਚ ਫੇਰਬਦਲ ਦੀ ਸੰਭਾਵਨਾ ਘੱਟ ਹੁੰਦੀ ਹੈ, ਪਰ ਜਦੋਂ ਦੁਬਾਰਾ ਤੋਂ ਕਾਊਂਟਿੰਗ ਹੁੰਦੀ ਹੈ ਤਾਂ ਬਹੁਤ ਵਾਰ ਨਤੀਜੇ ਬਦਲ ਜਾਂਦੇ ਨੇ। ਬ੍ਰਿਟਿਸ਼ ਕੋਲੰਬੀਆ ਦੀਆਂ ਪ੍ਰੋਵਿੰਸ਼ੀਅਲ ਇਲੈਕਸ਼ਨ ਸਮੇਂ ਵੀ ਇੱਕ ਸੀਟ ਦੇ ਉੱਪਰ ਇਸ ਤਰ੍ਹਾਂ ਦਾ ਨਜ਼ਾਰਾ ਦੇਖਿਆ ਗਿਆ ਸੀ, ਜਿਸ ਦੇ ਨਾਲ PCNDP ਆਪਣੀ ਮੈਜੋਰਟੀ ਬਣਾਉਣ 'ਚ ਕਾਮਯਾਬ ਰਹੀ ਸੀ। ਸੋ ਹੁਣ ਕੁੱਲ 9 ਸੀਟਾਂ ਅਜਿਹੀਆਂ ਨੇ ਜਿੱਥੇ ਕਿ ਕਾਫੀ ਕਲੋਜ਼ ਫਾਈਟ ਰਹੀ ਹੈ ਤੇ ਉਸ ਉੱਪਰ ਦੁਬਾਰਾ ਕਾਊਂਟਿੰਗ ਦੇ ਸਮੇਂ ਨਤੀਜਿਆਂ 'ਚ ਫੇਰਬਦਲ ਹੋ ਸਕਦੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਦੋਸਤੋ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਸਰਕਾਰ ਜਿਹੜੀ ਜੀ ਉਹ ਇਲੈਕਸ਼ਨ ਲਾਜ਼ ਨੂੰ ਓਵਰਹਾਲ ਕਰਨ ਲੱਗੀ ਆ, ਯਾਨੀ ਕਿ ਉਹਦੇ 'ਚ ਕੁਝ ਤਬਦੀਲੀਆਂ ਲਿਆਉਣ ਲੱਗੀ ਆ। ਤੁਹਾਨੂੰ ਯਾਦ ਹੋਣਾ 2015 ਦੇ ਵਿੱਚ ਜਦੋਂ ਰੇਚਲ ਨੌਟਲੀ ਹੋਰਾਂ ਦੀ ਸਰਕਾਰ ਬਣੀ ਸੀ NDP ਦੀ, ਤੇ ਉਹਨਾਂ ਨੇ ਵੀ ਕੁਝ ਤਬਦੀਲੀਆਂ ਲਿਆਂਦੀਆਂ ਸੀ। ਖਾਸ ਕਰਕੇ ਉਹਨਾਂ ਨੇ ਇਹ ਲਿਆਂਦਾ ਸੀਗਾ ਵੀ ਜਿਹੜੀਆਂ ਕਾਰਪੋਰੇਸ਼ਨਸ ਹੈਗੀਆਂ ਉਹ ਡਾਇਰੈਕਟ ਪੈਸਾ ਜਿਹੜਾ ਡੋਨੇਟ ਨਹੀਂ ਕਰ ਸਕਦੀਆਂ। ਇਸੇ ਤਰ੍ਹਾਂ ਹੀ ਜਿਹੜੀਆਂ ਯੂਨੀਅਨਸ ਸੀਗੀਆਂ ਉਹ ਵੀ ਨਹੀਂ ਸੀ ਡੋਨੇਟ ਕਰ ਸਕਦੀਆਂ, ਉਹਨਾਂ ਨੇ ਬੰਦ ਕਰ ਦਿੱਤਾ ਸੀਗਾ ਵੀ ਤੁਸੀਂ ਇੱਦਾਂ ਪੈਸੇ ਦੇ ਕੇ, ਕਿਉਂਕਿ ਆਮ ਲੋਕਾਂ ਦੇ ਮਨਾਂ ਵਿੱਚ ਆ ਕਿ ਜਦੋਂ ਵੱਡੀਆਂ ਕਾਰਪੋਰੇਸ਼ਨ ਜਾਂ ਯੂਨੀਅਨ ਦਿੰਦੀਆਂ ਤੇ ਸਰਕਾਰਾਂ ਫਿਰ ਫੈਸਲੇ ਉਹਨਾਂ ਲੋਕਾਂ ਲਈ ਹੀ ਕਰਦੇ ਹੈਗੇ ਆ। ਸੋ ਹੁਣ ਉਹਦੇ 'ਚ ਜੀ ਤਬਦੀਲੀ ਲਿਆਂਦੀ ਗਈ ਆ ਭਈ ਦੁਬਾਰਾ ਫਿਰ ਭਈ ਜਿਹੜੀਆਂ ਕਾਰਪੋਰੇਸ਼ਨਸ ਹੈਗੀਆਂ ਤੇ ਯੂਨੀਅਨਸ ਹੈਗੀਆਂ ਉਹ ਫਿਰ ਦੁਬਾਰਾ ਡੋਨੇਸ਼ਨ ਵਾਲੀ ਗੱਲਬਾਤ ਉਹਨਾਂ ਲਈ ਖੋਲ੍ਹ ਦਿੱਤੀ ਗਈ ਹੈ ਔਰ $5000 ਦੀ ਲਿਮਟ ਉਹਦੇ 'ਤੇ ਲਾਈ ਗਈ ਆ। ਤੇ ਹੋਰ ਇਹ ਜਿਹੜਾ ਜੀ ਬਿੱਲ 54 ਆ, ਜਸਟਿਸ ਮਿਨਿਸਟਰ ਮਿੱਕੀ ਅਮੇਰੀ, ਉਹਨਾਂ ਨੇ ਲੈਜਿਸਲੇਚਰ ਦੇ ਵਿੱਚ ਕੱਲ੍ਹ ਪੇਸ਼ ਕੀਤਾ। ਤੇ ਇਹਦੇ ਵਿੱਚ ਕੁਝ ਹੋਰ ਗੱਲਾਂ ਨੇ, ਜਿਵੇਂ ਅੱਗੇ ਲੋਕੀ ਵੋਟਾਂ ਪਾਉਣ ਜਾਂਦੇ ਸੀਗੇ ਤੇ ਜੇ ਫਰਜ਼ ਕਰੋ ਤੁਹਾਡੇ ਕੋਲ ਆਈਡੈਂਟੀਟੀ ਨਹੀਂ ਹੈ ਤੇ ਤੁਹਾਡੇ ਨਾਲ ਅਗਰ ਕੋਈ ਹੋਰ ਦੂਸਰਾ ਵੋਟਰ ਜਿਹਦੇ ਕੋਲ ਆਪਣੀ ਆਈਡੀ ਹੈ, ਉਹ ਕਹਿ ਸਕਦਾ ਸੀ ਕਿ ਹਾਂ ਜੀ, ਇਹ ਵੀ ਇੱਥੇ ਹੀ ਰਹਿੰਦਾ ਆ ਜਾਂ ਇਹ ਸਿਟੀਜ਼ਨ ਹੈ ਤੇ ਇਹਦੀ ਵੋਟ ਲੈ ਲਓ। ਉਹ ਇਹਨਾਂ ਨੇ ਹੁਣ ਬਦਲ ਦਿੱਤਾ। ਉਹ ਕਹਿੰਦੇ ਵੀ ਦੂਸਰਾ ਬੰਦਾ ਇੱਕ ਦੂਜੇ ਦੇ ਥਾਂ ਇੱਦਾਂ ਵਾਊਚ ਨਹੀਂ ਉਹ ਕਰ ਸਕੇਗਾ, ਯਾਨੀ ਕਿ ਤੁਹਾਨੂੰ ਆਪਣੀ ਆਈਡੀ ਦੇ ਆਧਾਰ ਦੇ ਉੱਤੇ ਹੀ ਤੁਸੀਂ ਵੋਟ ਜਿਹੜੀ ਆ ਉਹ ਪਾ ਸਕੋਗੇ। ਇੱਕ ਹੋਰ ਇਹਨਾਂ ਨੇ ਗੱਲ ਇਹ ਕੀਤੀ ਆ ਜੀ ਇਹਦੇ ਵਿੱਚ ਵੀ ਜਿਹੜਾ ਨਾ ਟਾਈਮ ਹੈਗਾ ਆ ਕੁਛ, ਜਿਵੇਂ ਹੁਣ ਕਿਸੇ ਫਰਜ਼ ਕਰੋ ਕਿਸੇ MLA ਨੂੰ ਤੁਸੀਂ ਰੀਕਾਲ ਕਰਨਾ ਹੈਗਾ, ਉਹਦੇ ਬਾਰੇ ਭਈ ਕਿੰਨੇ ਦਸਤਖਤ ਹੋਣੇ ਚਾਹੀਦੇ ਆ, ਕਿੰਨੇ ਪਰਸੈਂਟ ਵੋਟਰ ਜਿਹੜੇ ਆ ਉਹਨਾਂ ਚੋਂ ਤੁਹਾਡੇ ਨੰਬਰ ਹੋਣੇ ਚਾਹੀਦੇ ਆ, ਉਹਦੇ ਵਿੱਚ ਕੁਝ ਗੱਲਾਂ ਬਾਤਾਂ ਲਿਆਂਦੀਆਂ ਜੀ। ਉਹ ਮੈਂ ਤੁਹਾਨੂੰ ਦੱਸਦਾ ਕਿ ਕਿਉਂਕਿ ਪਹਿਲਾਂ ਇੱਦਾਂ ਹੁੰਦਾ ਸੀਗਾ ਅਗਰ ਕੋਈ ਕਿਸੇ ਬੰਦੇ ਨੂੰ ਤੁਸੀਂ ਰੀਕਾਲ ਕਰਨਾ ਆ ਤੇ ਉਹਦੇ ਜਿੰਨੇ ਟੋਟਲ ਵੋਟਰਸ ਹੈਗੇ ਆ ਉਸ ਕਾਂਸਟੀਚੁਐਂਸੀ ਦੇ ਵਿੱਚ, ਉਹਦੀ ਪਰਸੈਂਟੇਜ ਰੱਖੀ ਸੀਗੀ ਇਹਨਾਂ ਨੇ ਕਿ ਉਸ ਪਰਸੈਂਟੇਜ ਦੇ ਮੁਤਾਬਕ ਅਗਰ ਓਨੇ ਦਸਤਖਤ ਹੋ ਜਾਂਦੇ, ਤੁਸੀਂ ਰੀਕਾਲ ਕਰ ਸਕਦੇ ਆ। ਤੁਹਾਨੂੰ ਯਾਦ ਹੋਣਾ ਕੈਲਗਰੀ ਦੇ ਵਿੱਚ ਮੇਅਰ ਜੋਤੀ ਗੌਂਡੈਕ ਨੂੰ ਰੀਕਾਲ ਕਰਨ ਲਈ ਇੱਕ ਵਿਅਕਤੀ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਇਸੇ ਕਰਕੇ ਉਹ ਕਰ ਨਹੀਂ ਸਕੇ ਕਿਉਂਕਿ ਉਹਦੇ ਕੋਲੋਂ ਸਿਗਨੇਚਰ ਨਹੀਂ ਓਨੇ ਹੋ ਸਕੇ ਤੇ ਉਹਨੇ ਕਾਫੀ ਇਸ ਗੱਲ ਤੇ ਰੌਲਾ ਪਾਇਆ ਸੀ ਵੀ ਭਾਈ ਇਹ ਜਿਹੜੀਆਂ ਨੰਬਰਸ ਹੈਗੇ ਆ ਇਹ ਘਟਾਏ ਜਾਣ। ਸੋ ਇਹ ਇੱਕ ਕਿਸਮ ਦੀ ਉਸੇ ਗੱਲ ਤੇ ਆ ਰਹੇ ਨੇ ਭਈ ਜਿਹੜੇ ਲੋਕਾਂ ਦੇ ਨੰਬਰ ਹੈਗੇ ਆ ਉਹਨਾਂ ਦੀ ਪਰਸੈਂਟੇਜ ਘਟਾ ਦਿੱਤੀ ਜਾਵੇ ਤਾਂ ਕਿ ਰੀਕਾਲ ਲੋਕਾਂ ਨੂੰ ਕੀਤਾ ਜਾ ਸਕੇ। ਇੱਧਰੋਂ ਜਿਹੜੇ NDP ਦੇ MLA Irfan Sabir ਹੋਰੀਂ ਆ, ਉਹ ਕਹਿੰਦੇ ਵੀ ਦੇਖੋ ਇਹ ਜਿਹੜਾ ਕੰਮ ਕਾਰ ਕਰ ਰਿਹਾ ਆ, ਇਹ ਇੱਕ ਕਿਸਮ ਦਾ ਜਿਹੜੇ ਨਾ ਡੋਨਰਜ਼ ਹੋਣਗੇ ਉਹਨਾਂ ਦੇ ਸੋਰਸ ਦਾ ਨਹੀਂ ਪਤਾ ਲੱਗਣਾ ਵੀ ਉਹ ਪੈਸਾ ਆ ਕਿੱਥੋਂ ਰਿਹਾ। ਜਿਵੇਂ ਹੁਣ ਬਿਜ਼ਨਸ ਵਾਲਾ ਜਾਂ ਕਾਰਪੋਰੇਸ਼ਨ ਵਾਲਾ, ਉਹ ਕਹਿੰਦੇ ਤੁਹਾਨੂੰ ਸੋਰਸ ਦਾ ਨਹੀਂ ਪਤਾ ਲੱਗਣਾ ਵੀ ਕਿਹਨੇ ਪੈਸੇ ਦਿੱਤੇ ਹੈਗੇ ਆ। ਔਰ ਇੱਕ ਹੋਰ ਜਿਹੜੀ ਚੇਂਜ ਆ ਜੀ, ਉਹ ਆ ਵੀ ਜਿਹੜੇ ਟੈਬੂਲੇਟਰ ਹੁੰਦੇ ਨਾ ਵੋਟਾਂ ਗਿਣਨ ਵਾਲੇ, ਉਹ ਵੀ ਹਟਾਏ ਜਾ ਰਹੇ ਆ। ਉਹ ਕਹਿੰਦੇ ਜੀ ਵੀ ਹੁਣ ਇਹ ਵੋਟਾਂ ਹੱਥ ਨਾਲ ਗਿਣੀਆਂ ਜਾਇਆ ਕਰਨਗੀਆਂ ਔਰ ਸਮਾਂ ਦਿੱਤਾ 12 ਘੰਟੇ ਦਾ, ਵੀ ਉਹਦੇ ਅੰਦਰ ਅੰਦਰ ਜਿਹੜਾ ਰਿਜ਼ਲਟ ਆ ਇਹਨਾਂ ਨੂੰ ਉਹ ਦੱਸਣਾ ਪਿਆ ਕਰੇਗਾ ਜਦੋਂ ਵੋਟਾਂ ਕਾਊਂਟ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਜੀ ਉਹ ਆ ਰਹੀਆਂ ਨੇ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel Punjabi ਦੇ ਨਾਲ। ਧੰਨਵਾਦ।